ਗੱਲ ਸਾਰਿਆਂ ਨੂੰ। ਅੱਜ ਆਪਾਂ ਪਿੰਡ ਅੱਕਾਂਵਾਲੀ ਦੇ ਸਕੂਲ ਦੀ ਗੱਲ ਕਰ ਰਹੇ ਹਾਂ ਕਿ ਜਿਵੇਂ ਆਪਣੇ ਸਕੂਲ ਦੇ ਵਿੱਚ ਗਰਾਊਂਡ ਬਣਿਆ ਹੋਇਆ, ਇਹ ਗਰਾਊਂਡ ਦੇ ਵਿੱਚ ਬਹੁਤ ਸ਼ਕਤੀ ਆ ਜੇ ਆਪਾਂ ਕਹੀਏ, ਕਿਉਂਕਿ ਕਾਰਨ ਸ਼ਕਤੀ ਦਾ ਕਾਰਨ ਉਹ ਐਂ ਹੈਗਾ, ਜਿਵੇਂ ਕਿ ਜਿੰਨੇ ਵੀ ਇਹ ਗਰਾਊਂਡ ਦੇ ਵਿੱਚੋਂ ਖਿਡਾਰੀ ਬਣੇ ਆ ਪਿੰਡ ਦੇ ਵਿੱਚੋਂ, ਪਿੰਡ ਅੱਕਾਂਵਾਲੀ ਦੇ, ਅਤੇ ਜਿੰਨੇ ਵੀ ਮੁਲਾਜ਼ਮ ਲੱਗੇ ਆ, ਫੌਜੀ ਲੱਗੇ ਨੇ, ਇਸੇ ਸਕੂਲ 'ਚੋਂ, ਇਸੇ ਗਰਾਊਂਡ 'ਚੋਂ ਲੱਗੇ ਹੋਏ ਨੇ। ਜਿਹੜੇ ਕਿ ਵਿੱਚ ਨਹੀਂ ਕਦਰ ਕਰਦੇ ਇਸ ਗਰਾਊਂਡ ਦੀ, ਇਸ ਸਕੂਲ ਦੀ, ਉਹ ਬੱਚਿਆਂ ਨੂੰ ਇੱਕ ਸੰਦੇਸ਼ ਦੇਣ ਲਈ, ਸੁਨੇਹਾ ਦੇਣ ਲਈ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਕਿ ਹਰ ਇੱਕ ਬੱਚੇ ਨੂੰ ਪਿੰਡ ਦੇ ਨੂੰ, ਜੇ ਕੋਈ ਵੀ ਪਿੰਡਾਂ ਦੇ ਬੱਚੇ ਆ, ਜਿਹਦੇ ਜਿਹਦੇ ਕੋਲੇ ਵੀਡੀਓ ਪਹੁੰਚਦੀਆਂ ਨੇ, ਅਤੇ ਉਹਨਾਂ ਨੂੰ ਇਹ ਚਾਹੀਦਾ ਜਿਵੇਂ ਕਿ ਸਕੂਲ ਦੇ ਗਰਾਊਂਡ ਹੁੰਦੇ ਆ ਅਤੇ ਉਹੀ ਸਕੂਲ ਦੇ ਗਰਾਊਂਡ ਰੱਬ ਹੁੰਦੇ ਇੱਕ ਤਰ੍ਹਾਂ ਦੇ। ਆਪਾਂ ਨੂੰ ਕੋਈ ਬਾਹਰ ਜਿਵੇਂ ਕਿ ਤਿਆਰੀਆਂ ਵਾਸਤੇ ਜਾਂਦੇ ਨੇ ਬੱਚੇ, ਕਿਸੇ ਨੂੰ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਬਣੇ ਹੋਏ ਆ। ਜਿਵੇਂ ਕਿ ਆਪਣੇ ਪਿੰਡ ਅੱਕਾਂਵਾਲੀ ਅਤੇ ਇਹਦੇ ਵਿੱਚ ਗਰਾਊਂਡ ਬਣਿਆ ਹੋਇਆ, ਇੱਥੇ ਲਾਗੇ ਲਾਗੇ ਪਿੰਡ ਨੇ ਜਮਾਂ ਨੇੜੇ ਨੇੜੇ ਵਾਲੇ, ਉਹ ਵੀ ਆ ਕੇ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਤਿਆਰੀ ਕਰ ਸਕਦੇ ਨੇ। ਜਿਵੇਂ ਕਿ ਇੱਥੇ ਸਕੂਲ ਦੇ ਵਿੱਚ, ਆਪਣੇ ਸਕੂਲ ਦੇ ਵਿੱਚ ਜਿਹੜੇ ਸਾਰੇ ਲਵੇ ਲਾਉਣੇ ਪਿੰਡ ਨੇ, ਉਹਨਾਂ ਸਕੂਲਾਂ ਦੇ ਉਹਨਾਂ ਪਿੰਡਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ। ਇਸੇ ਸਕੂਲ 'ਚ ਹੀ ਪੜ੍ਹ ਕੇ ਕੋਈ ਸਰਕਾਰੀ ਟੀਚਰ, ਕੋਈ ਪੁਲਿਸ ਵਾਲਾ, ਕੋਈ ਉੱਚੇ ਉੱਚੇ ਤੋਂ ਅਹੁਦੇ 'ਤੇ ਆਪਣਾ ਮੁਲਾਜ਼ਮ ਲੱਗੇ ਨੇ। ਅਤੇ ਇਹੀ ਸਕੂਲ ਦੀ ਵਜ੍ਹਾ ਕਾਰਨ ਸਾਡੇ ਪਿੰਡ ਅੱਕਾਂਵਾਲੀ ਦੇ ਵਿੱਚ ਸਾਰੇ ਪਿੰਡਾਂ ਨਾਲੋਂ, ਲਗਭਗ ਨੇੜੇ ਤੇੜੇ ਨਾਲੋਂ ਸਾਰਿਆਂ ਨਾਲੋਂ ਵੱਧ ਤਾਂ ਇਸ ਦੇ ਪਿੰਡ ਵਿੱਚ ਮੁਲਾਜ਼ਮ ਹੋਣਗੇ, ਸਾਰਿਆਂ ਤੋਂ ਵੱਧ ਮਿਲਣਗੇ ਫੌਜੀ, ਜਿਵੇਂ ਕਿ ਟੀਚਰ, ਪੁਲਿਸ ਮੁਲਾਜ਼ਮ ਅਤੇ ਬਹੁਤ ਜਿਵੇਂ ਕਿ ਪਟਵਾਰੀ ਅਤੇ ਹੋਰ ਬਹੁਤ ਅਹੁਦਿਆਂ 'ਤੇ ਲੱਗੇ ਹੋਏ ਨੇ ਇਸੇ ਸਕੂਲ ਦੇ ਵਿੱਚ ਪੜ੍ਹ ਕੇ। ਇਸੇ ਸਕੂਲ ਦੇ ਵਿਦਿਆਰਥੀ ਨੇ ਉਹ, ਇਸੇ ਸਕੂਲ ਦੇ ਟੀਚਰ ਇਸੇ ਸਕੂਲ ਦੇ ਵਿੱਚ ਪੜ੍ਹ ਕੇ ਲੱਗੇ ਹੋਏ ਨੇ। ਅੱਜ ਉਹੀ ਜਿਹੜੇ ਸਕੂਲ ਦੇ ਵਿੱਚ ਪੜ੍ਹੇ ਸੀ, ਉਹੀ ਟੀਚਰ ਅੱਜ ਬੱਚਿਆਂ ਨੂੰ ਪੜ੍ਹਾ ਰਹੇ ਨੇ ਅਤੇ ਪੜ੍ਹਾ ਕੇ ਅੱਗੇ ਵੀ ਹੁਣ ਵੱਧ ਰਹੇ ਨੇ। ਜਵਾਕ ਜਿੰਨੇ ਵੀ ਵਧੀਆ ਪੜ੍ਹਦੇ ਆ, ਕਦਰ ਕਰਦੇ ਆ ਪੜ੍ਹਾਈ ਦੀ, ਤਾਂ ਉਹ ਵਧੀਆ ਚੰਗੇ ਪਾਸੇ ਲੱਗਦੇ ਆ। ਜਿਹੜਾ ਕੋਈ ਇਸ ਚੀਜ਼ ਦੀ ਕਦਰ ਨਹੀਂ ਕਰਦਾ, ਇੱਕ ਮਿੰਟ ਸੌਰੀ, ਇਸ ਚੀਜ਼ ਦੀ ਪੜ੍ਹਾਈ ਦੀ, ਗਰਾਊਂਡ ਦੀ ਨਹੀਂ ਕਦਰ ਕਰਦਾ, ਉਹ ਫਿਰ ਅੱਗੇ ਨਹੀਂ ਵੱਧ ਸਕਦਾ। ਜੇ ਕੋਈ ਗਰਾਊਂਡ ਦੇ ਵਿੱਚ ਆ ਕੇ ਤਿਆਰੀ ਕਰਦੇ ਆ, ਜਿਵੇਂ ਅੱਜ ਕੱਲ੍ਹ ਅਤੇ ਸਾਰੇ ਜਵਾਕਾਂ ਨੂੰ ਚਾਹੀਦਾ ਗਾ, ਜਿਹੜੇ ਕੋਈ ਵਿਹਲੇ ਮੋੜਾਂ 'ਤੇ ਬੈਠੇ ਆ, ਜਿਹੜੇ ਜਵਾਕ ਖੇਡਦੇ ਆ ਉਹਨਾਂ ਨੂੰ ਖੇਡ ਲੈਣ ਦਿਆ ਕਰੋ, ਗਰਾਊਂਡ ਦੇ ਵਿੱਚ ਆਉਣ ਦੇ। ਅਤੇ ਜਿਵੇਂ ਆਪਣੇ ਟੀਚਰ ਨੇ ਅਵਤਾਰ ਸਿੰਘ ਪਿੰਡ ਅੱਕਾਂਵਾਲੀ, ਇੱਥੇ ਗਰਾਊਂਡ ਦੇ ਵਿੱਚ ਹਰ ਰੋਜ਼ ਸਵੇਰ ਸ਼ਾਮ ਤਿਆਰੀ ਕਰਵਾਉਂਦੇ ਆ ਅਤੇ ਉਹਨਾਂ ਨੂੰ ਸਲੂਟ ਆ, ਚੰਗੀ ਗੱਲ ਆ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਜੋ ਬੱਚਿਆਂ ਨੂੰ ਇੱਥੇ ਸਹੀ ਕੰਮ ਪਿੱਛੇ ਧਿਆਨ ਲਾ ਰਹੇ ਨੇ। ਅਤੇ ਜਿਵੇਂ ਕਿ ਜਿਵੇਂ ਕਿ ਅਵਤਾਰ ਸਰ ਨੇ ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਵਧੀਆ ਉਹਨਾਂ ਦਾ ਚੰਗੀ ਗੱਲ ਆ, ਅਤੇ ਸਾਰੇ ਪਿੰਡ ਦੇ ਟੀਚਰਾਂ ਨੂੰ, ਸਾਰੇ ਪਿੰਡ ਨੂੰ ਸਹਿਯੋਗ ਦੇਣਾ ਚਾਹੀਦਾ ਉਹਨਾਂ ਦਾ ਵੀ। ਅਤੇ ਜਿਵੇਂ ਕਿ ਉਹ ਬੱਚਿਆਂ ਦਾ ਇੱਥੇ ਵਧੀਆ ਸੰਭਾਲ ਕਰਦੇ ਨੇ, ਕਿਉਂਕਿ ਉਹਨਾਂ ਦੇ ਸੰਭਾਲ ਦੇ ਕਾਰਨ ਇੱਥੇ ਜਿੰਨੇ ਕੁ ਬੱਚੇ ਆਉਂਦੇ ਆ, ਉਹਨਾਂ ਕਾਰਨ ਆਉਂਦੇ ਨੇ। ਅਤੇ ਅੱਗੇ ਸੀਗੀਆਂ, ਹੁਣ ਤਾਂ ਆਪਣਾ ਨੀਤੀਆਂ ਮਾੜੀਆਂ ਹੋ ਗਈਆਂ ਸਰਕਾਰਾਂ ਦੀਆਂ, ਕਿਉਂਕਿ ਅੱਗੇ ਸੀ ਗਰਾਊਂਡ ਇਹ ਭਰਿਆ ਹੁੰਦਾ ਸੀਗਾ। ਖੁਦ ਜਦੋਂ ਅਸੀਂ ਆਉਂਦੇ ਹੁੰਦੇ ਸੀ, ਇਸੇ ਗਰਾਊਂਡ 'ਚ ਖੇਡਦੇ ਸੀ, ਬਹੁਤ ਤਕੜੀ ਲਵੇ ਲਾਉਣੇ ਪਿੰਡਾਂ ਤੋਂ ਆਪਣੀ ਗੇਮ ਸੀਗੀ ਖੋ ਖੋ ਦੀ, ਬਹੁਤ ਤਕੜੀ ਮੰਨੀ ਜਾਂਦੀ ਸੀ। ਕਬੱਡੀ ਦੇ ਖਿਡਾਰੀ ਵੀ ਸੀਗੇ, ਅੱਜ ਵੀ ਟੀਚਰ ਹੈਗੇ ਨੇ ਸਾਰੇ। ਜਿੰਨੇ ਵੀ ਇੱਥੋਂ ਟੀਚਰ ਲੱਗੇ ਇਸੇ ਸਕੂਲ 'ਚੋਂ ਪੜ੍ਹ ਕੇ, ਗਰਾਊਂਡ ਦੇ ਵਿੱਚੋਂ ਕੋਈ ਟੀਚਰ ਲੱਗਿਆ, ਪਟਵਾਰੀ ਲੱਗਿਆ, ਕੋਈ ਵੀ ਕਿਸੇ ਮਹਿਕਮੇ ਦੇ ਵਿੱਚ ਹੈਗਾ, ਜਾਂ ਕੋਈ ਆਪਣਾ ਮੰਨ ਲਓ ਬਿਜਲੀ ਮਹਿਕਮੇ ਦੇ ਵਿੱਚ ਆ, ਕੋਈ ਕਿਸੇ ਤਰ੍ਹਾਂ ਦੇ ਮਹਿਕਮੇ ਦੇ ਵਿੱਚ ਆ, ਇਸੇ ਸਕੂਲ ਦੇ ਵਿੱਚ ਪੜ੍ਹ ਕੇ ਲੱਗਿਆ ਗਾ, ਤਾਂ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਸੇ ਸਕੂਲ ਦੇ ਵਿੱਚ, ਇਸੇ ਗਰਾਊਂਡ ਦੇ ਵਿੱਚ ਅਸੀਂ ਖੇਡਦੇ ਵੀ ਰਹੇ ਹਾਂ, ਇਸੇ ਸਕੂਲ 'ਚ ਪੜ੍ਹਦੇ ਵੀ ਰਹੇ ਹਾਂ। ਚਲੋ ਘਰਾਂ ਦੀਆਂ ਅੱਡੋ ਅੱਡੀ ਕੋਈ ਕਬੀਲਦਾਰੀਆਂ ਹੁੰਦੀਆਂ ਨੇ, ਜਿਵੇਂ ਕਿ ਸਾਡੇ ਮਾਂ ਪਿਓ ਨੇ ਜਿੰਨਾ ਕੁ ਸਾਨੂੰ ਪੜ੍ਹਾਇਆ ਲਿਖਾਇਆ, ਜਿੰਨਾ ਕੁ ਅਸੀਂ ਉਨਾ ਕੁ ਉੱਪਰ ਨੂੰ ਉੱਠੇ, ਕਿਉਂਕਿ ਪਿੰਡ ਦਿਆਂ ਨੂੰ ਤਾਂ ਪਤਾ ਗਾ ਵੀ ਕੀ ਮਾਹੌਲ ਸੀ ਸਾਡੇ ਘਰਾਂ ਦੇ। ਅਤੇ ਨਿੱਕੇ ਨਿੱਕੇ ਲੈਵਲ ਤੋਂ ਉੱਠਣਾ ਬਹੁਤ ਔਖਾ, ਕਿਉਂਕਿ ਜਿਹੜਿਆਂ ਨੇ ਹੁਣ ਵਧੀਆ ਗਾ, ਜਿਹੜੇ ਬੱਚਿਆਂ ਦੇ ਕਰਮਾਂ ਦੇ ਵਿੱਚ ਪੜ੍ਹਾਈਆਂ ਹੈਗੀਆਂ ਨੇ, ਪੜ੍ਹਿਆ ਕਰੋ। ਅਤੇ ਕਾਰਨ ਜਿਵੇਂ ਸਾਡੇ ਇੱਥੇ ਜਦੋਂ ਅਸੀਂ ਆਉਂਦੇ ਹੁੰਦੇ ਸੀ ਇੱਥੇ ਪੜ੍ਹਨ ਲਈ ਅਤੇ ਗਰਾਊਂਡ ਦੇ ਵਿੱਚ ਆਉਂਦੇ, ਖੋ ਖੋ ਖੇਡਦੇ, ਉਦੋਂ ਸਾਡਾ ਖੋ ਖੋ ਦੇ ਵਿੱਚ ਖੇਡਣ ਦੇ ਵਿੱਚ ਰੁਚੀ ਸੀ, ਉਦੋਂ ਸਾਡੇ ਸਟੈਮਨੇ ਬਣ ਗਏ। ਅਸੀਂ ਰੇਸਾਂ ਵੀ ਵਿੱਚ ਬਹੁਤ ਲਾ ਕੇ ਆਉਂਦੇ ਰਹੇ। ਅਸੀਂ ਨੇ ਕਦੇ ਵੀ ਆਰਮੀ ਦੀ, ਟੀ ਏ ਦੀ ਕਦੇ ਵੀ ਕੋਈ ਭਰਤੀ ਨਹੀਂ ਛੱਡੀ। ਐਕਸੀਲੈਂਟ ਗਰੁੱਪ ਹੁੰਦਾ ਸੀ ਸਮੇਤ, ਹੁਣ ਤਾਂ ਹੌਲੇ ਆ ਗਏ ਬੂਟ, ਅੱਗੇ ਸਮੇਤ ਚਮੜੇ ਵਾਲੇ ਬੂਟ ਹੁੰਦੇ ਸੀ, ਕਿਉਂਕਿ ਸਾਡੇ ਕੋਲ ਜਿੰਨੀ ਕੁ ਗੁੰਜਾਇਸ਼ ਹੁੰਦੀ ਸੀ, ਉਹੋ ਜਿਹੇ ਅਸੀਂ ਬੂਟ ਕੱਪੜਾ ਲੀੜਾ ਪਾ ਕੇ ਰੱਖਦੇ ਸੀ। ਪਰ ਕਦੇ ਇਹੋ ਜਿਹਾ ਸਿਸਟਮ ਸੀਗਾ ਆਪਾਂ ਮੈਂ ਕਦੇ ਬੂਟ ਅਤੇ ਸਮੇਤ ਜੀਨ ਦੇ ਵਿੱਚ, ਆਪਣੇ ਜੀਨ ਦੇ ਵਿੱਚ ਆਪਾਂ ਨੇ ਐਕਸੀਲੈਂਟ ਗਰੁੱਪ ਲਾਏ ਹੋਏ ਨੇ। ਅਤੇ ਕਿਉਂਕਿ ਮਿਹਨਤ ਸੀਗੀ, ਬਾਕੀ ਹੋਰ ਸੀ ਰੁਚੀ ਸੀ, ਸਾਰੇ ਬੱਚੇ ਖੇਡਣ ਲਈ ਆਉਂਦੇ ਸੀਗੇ। ਜਿਵੇਂ ਕਿ ਧਿਆਨ ਮਾਰ ਲਓ, ਹੁਣ ਤਾਂ ਗਰਾਊਂਡ ਬਹੁਤ ਵੱਡਾ ਹੋ ਗਿਆ। ਅੱਗੇ ਸਾਨੂੰ ਇਸੇ ਛੋਟੇ ਜਿਹੇ ਗਰਾਊਂਡ ਹੁੰਦਾ ਇੱਥੇ ਬਣਿਆ, ਉਹਦੇ ਵਿੱਚ ਸਾਨੂੰ ਸੋਲਾਂ ਸੋਲਾਂ ਚੱਕਰ ਲਾਉਣੇ ਪੈਂਦੇ ਸੀਗੇ। ਜਿਵੇਂ ਕਿ ਉਦਾਹਰਨ ਵਜੋਂ ਹੁਣ ਤੁਹਾਨੂੰ ਹੁਣੇ ਹੁਣ ਤਾਜ਼ੀ ਇੱਥੇ ਖਬਰ ਇਹਦੇ ਵਿੱਚ ਦਿਖਾਉਣੇ ਆ ਤੁਹਾਨੂੰ, ਮੁੰਡਾ ਇੱਥੇ ਆਉਂਦਾ ਇੱਕ ਤੁਰਿਆ ਹੁਣੇ ਹੁਣ, ਉਹ ਆਪਣੇ ਇਸੇ ਸਕੂਲ ਦਾ ਪੜ੍ਹਿਆ ਹੋਇਆ ਗਾ ਅਤੇ ਇਸੇ ਸਕੂਲ ਦੇ ਵਿੱਚੋਂ ਪੜ੍ਹ ਕੇ ਉਹ ਪਟਵਾਰੀ ਲੱਗਿਆ ਗਾ। ਤੁਹਾਨੂੰ ਐਸੇ ਵਕਤ ਹੁਣ ਇਹ ਮੁੰਡਾ ਇੱਥੇ ਆ ਰਿਹਾ ਸੀ ਅਤੇ ਜਿਵੇਂ ਕਿ ਤੁਹਾਨੂੰ ਗੱਲਬਾਤ ਕਰਾਉਣੇ ਆ। ਅਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।
ਹੋਰ ਠੀਕ ਹੈ ਬਾਈ?
ਹਾਂਜੀ ਬਈ, ਵਧੀਆ ਵਧੀਆ।
ਅਤੇ ਹੋਰ ਆਪਣੇ ਸਕੂਲ 'ਚ ਇੱਥੇ ਹੀ ਪੜ੍ਹ ਕੇ ਗਏ ਹੋ ਤੁਸੀਂ?
ਹਾਂ, ਇੱਥੇ ਬਈ।
ਅੱਛਾ ਅੱਛਾ, ਹੁਣ ਕਿਹੜੀ ਜੋਬ 'ਤੇ ਹੋ ਤੁਸੀਂ?
ਪਟਵਾਰੀ ਤੇ ਬਈ।
ਹਾਂਜੀ ਬਾਈ, ਬਹੁਤ ਧੰਨਵਾਦ ਇਹਦਾ। ਰੋਜ਼ ਡੇਲੀ ਹਰ ਹਰ ਰੋਜ਼ ਇਸਨੇ ਸਕੂਲ ਦੇ ਵਿੱਚ ਗੇੜਾ ਮਾਰਨਾ ਹੀ ਮਾਰਨਾ। ਇਹਦਾ ਬਹੁਤ ਬਹੁਤ ਧੰਨਵਾਦ। ਇਹਦੇ ਮੰਮੀ ਡੈਡੀ ਨੇ ਖੁਦ ਇਹਦੀ ਬਹੁਤ ਮਿਹਨਤ ਕੀਤੀ ਆ, ਕਿਉਂਕਿ ਸਾਡੇ ਅਸੀਂ ਦੇਖਦੇ ਰਹਿੰਦੇ ਹਾਂ, ਕੋਈ ਉਹਨੇ ਧਰਮ ਸਥਾਨ ਦੇ ਵਿੱਚ ਕਿਤੇ ਵੀ ਕੋਈ ਪ੍ਰੋਗਰਾਮ ਹੋਵੇ, ਹਰ ਥਾਂ ਸੇਵਾ ਕਰਦੇ ਨੇ। ਕਿਉਂਕਿ ਇਹੋ ਜਿਹੇ ਬੱਚਿਆਂ ਵੱਲ ਦੇਖ ਕੇ ਅੱਜ ਇਹ ਇੱਥੋਂ ਪੜ੍ਹ ਕੇ ਇਸੇ ਗਰਾਊਂਡ 'ਚ ਜਾ ਕੇ, ਇਸੇ ਸਕੂਲ 'ਚੋਂ ਜਾ ਕੇ ਵੱਡੇ ਵੱਡੇ ਅਹੁਦਿਆਂ 'ਤੇ ਟੀਚਰ ਲੱਗਦੇ ਨੇ। ਇੱਦਾਂ ਨਾ ਕਰਿਆ ਕਰੋ ਵੀ ਪਿੰਡ ਨੂੰ ਛੱਡ ਕੇ ਜਾਂਦੇ ਹੋ ਜੇ, ਪਿੰਡ ਦੇ ਵੱਲ ਵੀ ਧਿਆਨ ਰੱਖਿਆ ਕਰੋ, ਸਾਰਿਆਂ ਦਾ ਫਰਜ਼ ਬਣਦਾ। ਕਿਉਂਕਿ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਕਿਉਂਕਿ ਫੋਲੋ ਕਰੋ ਵੀ ਹਰ ਬੱਚਾ ਆਪਣੇ ਜਿੰਨਾ ਵੀ ਹੋ ਸਕਦਾ ਵੀ ਸਕੂਲਾਂ ਦੇ ਵਿੱਚ ਪੜ੍ਹੋ, ਆਪਣੇ ਸਕੂਲਾਂ ਨੂੰ ਅੱਗੇ ਲਿਆਓ। ਕਿਉਂਕਿ ਕਾਰਨ ਜਿਹੜੇ ਪਿਛੜੇ ਜਿਵੇਂ ਪਛੜੇ ਹੋਏ ਨੇ ਇਹ ਚੀਜ਼ਾਂ ਤੋਂ ਵੀ ਆਪਾਂ ਪੜ੍ਹਾਉਣੇ ਨਹੀਂ ਬੱਚੇ, ਅੱਗੇ ਕਿਹੜਾ ਡੀ ਸੀ ਲੱਗ ਜਾਣਗੇ ਜਾਂ ਇਹ ਹੋ ਜੂ ਮਾੜੀ ਮੋਟੀ ਨੌਲੇਜ ਵਾਲੀ ਕੋਈ ਕੰਮ ਸਿੱਖ ਲੂਗਾ। ਇਹ ਚੀਜ਼ਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਲਈ ਸੇ ਭੇਜਿਆ ਕਰੋ ਸਕੂਲ। ਅਤੇ ਸਾਰਿਆਂ ਦਾ ਬਹੁਤ ਧੰਨਵਾਦ, thank you ਬਈ।